ਗੁਰਾਇਆ ਇਲਾਕੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨਾਲ ਇਲਾਕਾ ਵਾਸੀ ਦਹਿਸ਼ਤ ਦੇ ਸਾਏ ਵਿੱਚ ਜਿਊਣ ਲਈ ਮਜਬੂਰ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਦੇ ਬੜਾ ਪਿੰਡ ਰੋਡ ਤੇ, ਜਿੱਥੋਂ ਕਿ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਹੱਥ ਸਾਫ਼ ਕਰ ਲਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੱਕੀ ਮੋਬਾਈਲ ਸ਼ਾਪ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਤੜਕੇ ਸਾਢੇ ਤਿੰਨ ਵਜੇ ਪੁਲਿਸ ਦੀ ਕਾਲ ਆਈ ਕਿ ਉਹਨਾਂ ਦੀ ਦੁਕਾਨ ਦੇ ਸ਼ਟਰ ਤੋੜੇ ਗਏ ਨੇ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਉਹਨਾਂ ਦੀ ਦੁਕਾਨ ਦਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਉਹਨਾਂ ਦੇ ਗੱਲੇ ਵਿੱਚੋਂ ਪੰਜ ਤੋਂ ਸੱਤ ਹਜ਼ਾਰ ਰੁਪਏ ਦੀ ਨਕਦੀ ਲੈ ਗਏ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਹੀ ਚੋਰਾਂ ਨੇ ਨਾਲ ਦੀਆਂ ਦੋ ਹੋਰ ਦੁਕਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਤੇ ਉੱਥੋਂ ਵੀ ਨਕਦੀ ਹੀ ਚੋਰੀ ਕਰ ਲਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਪੁਲਿਸ ਵੱਲੋਂ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਹਾਂਜੀ, ਮੇਰੀ ਲੱਕੀ ਮੋਬਾਈਲ ਸ਼ਾਪ ਆ ਬੜਾ ਪਿੰਡ ਰੋਡ ਤੇ। ਅੱਜ ਮੈਨੂੰ ਸਵੇਰੇ ਸਾਢੇ ਤਿੰਨ ਵਜੇ ਪੁਲਿਸ ਵਾਲਿਆਂ ਦੀ ਕਾਲ ਆਈ ਆ। ਉਹਨਾਂ ਦੀ ਉਹਨਾਂ ਨੇ ਕਿਹਾ ਕਿ ਤੁਹਾਡੇ ਸ਼ਟਰ ਚੱਕੇ ਹੋਏ ਆ, ਛੇਤੀ ਦੁਕਾਨ ਤੇ ਆਓ। ਤੇ ਮੈਂ ਨਾਲ ਹੀ ਦੁਕਾਨ ਤੇ ਆ ਗਿਆ ਤੇ ਦੇਖਿਆ ਸ਼ਟਰ ਚੱਕੇ ਹੋਏ ਸੀ ਮੇਰੇ, ਤੇ ਮੇਰਾ ਅੰਦਰ ਜਾ ਕੇ ਮੈਂ ਜਦੋਂ ਦੇਖਿਆ, ਗੱਲੇ ਦੇ ਵਿੱਚੋਂ ਨਗਦੀ ਗਾਇਬ ਸੀਗੀ ਤੇ ਸਮਾਨ ਮੇਰਾ ਪੂਰਾ ਹੀ ਆ, ਸਮਾਨ ਨਹੀਂ ਲੈ ਕੇ ਗਏ ਹੈਗੇ ਕੋਈ ਵੀ।
ਨਗਦੀ ਕਿੰਨੀ ਕੁ ਸੀਗੀ ਭਾਅ ਜੀ?
ਨਗਦੀ ਚਾਰ ਤੋਂ ਪੰਜ ਹਜ਼ਾਰ ਰੁਪਈਆ ਸੀਗਾ ਮੇਰਾ ਗੱਲੇ ਦੇ ਵਿੱਚ। ਤੇ ਨਾਲ ਹੀ ਮੇਰੇ ਸ਼ਾਪ ਆ ਭਾਜੀ ਉਹਨਾਂ ਦੀ ਕਰਿਆਨੇ ਦੀ, ਕੀਰਤ ਸਟੋਰ ਆ, ਜਨਰਲ ਸਟੋਰ, ਤੇ ਇਹਨਾਂ ਦਾ ਵੀ ਨਗਦੀ ਲੈ ਗਏ ਆ ਗੱਲੇ ਦੇ ਵਿੱਚੋਂ। ਤੇ ਨਾਲ ਨਾਲ ਇਹਨਾਂ ਦਾ ਵੀ ਇਹਨਾਂ ਦਾ ਵੀ ਚਾਰ ਤੋਂ ਪੰਜ ਹਜ਼ਾਰ ਰੁਪਈਆ ਸੀਗਾ।
ਇਹਨਾਂ ਦੀ ਕਿੰਨੀ ਨਗਦੀ ਸੀ ਭਾਅ ਜੀ?
ਤੇ ਨਾਲ ਹੀ ਇੱਕ ਏਅਰਟੈਲ ਸਟੋਰ ਆ ਮੇਰੇ ਭਰਾ ਦਾ, ਤੇ ਉਹਨਾਂ ਉਹਨਾਂ ਵੀ ਨਗਦੀ ਲੈ ਗਏ ਗੱਲੇ ਚੋਂ।
ਅੱਛਾ।
ਉਹਨਾਂ ਦਾ ਚਲੋ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਸੀਗਾ, ਪਰ ਫਿਰ ਵੀ ਨੁਕਸਾਨ ਤਾਂ ਹੋਇਆ ਹੈ ਜੀ ਨਾ। ਹਾਂਜੀ।
ਅੱਜ ਤੜਕਸਾਰ ਕੋਈ ਅ, ਸਾਢੇ ਤਿੰਨ ਚਾਰ ਵਜੇ ਦੇ ਕਰੀਬ ਤਿੰਨਾਂ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਜਿਹੜੇ ਕਿ ਤਿੰਨੇ ਹੀ ਮਾਲਕ ਦੁਕਾਨਾਂ ਦੇ ਮੇਰੇ ਬੈਕ ਸਾਈਡ ਤੇ ਖੜੇ ਆ, ਨਾਲ ਹੀ ਮੇਰੀ ਵੀ ਦੁਕਾਨ ਆ। ਅੱਗੇ ਅੱਜ ਤੋਂ ਕੁਝ ਸਮਾਂ ਦੋ ਕੁ ਮਹੀਨੇ ਪਹਿਲਾਂ ਇਹ ਦੋ ਦੁਕਾਨਾਂ ਤੇ ਚੋਰੀ ਹੋਈ ਸੀ, ਇਹ ਇਸ ਦੁਕਾਨ ਤੇ ਤੇ ਆਹ ਨਾਲ ਦੀ ਦੁਕਾਨ ਤੇ। ਹੁਣ ਫਿਰ ਤਿੰਨਾਂ ਦੁਕਾਨਾਂ ਤੇ ਇੱਥੇ ਚੋਰੀ ਹੋਈ ਆ, ਜਿਹੜਾ ਕਿ ਅਸੀਂ ਪੁਰ- ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਕਿਹਾ ਸੀਗਾ ਕਿ ਇੱਥੇ ਗਸ਼ਤ ਵਧਾਈ ਜਾਵੇ, ਲੇਕਿਨ ਗਸ਼ਤ ਵਧਾਉਣ ਦੀ ਬਜਾਏ ਬਜਾਏ ਦੁਬਾਰਾ ਅ, ਦੂਜੀ ਵਾਰ ਚੋਰੀ ਐਸੇ ਸਾਈਡ ਤੇ ਹੋ ਗਈ ਆ। ਪਹਿਲਾਂ ਇਹ ਦੋ ਦੁਕਾਨਾਂ, ਹੁਣ ਇੱਧਰ ਤਿੰਨ ਦੁਕਾਨਾਂ, ਤਿੰਨਾਂ ਦੁਕਾਨਾਂ 'ਚ ਚੋਰੀ ਹੋਈ ਆ। ਸਾਡੀ ਫਿਰ ਵੱਧ ਤੋਂ ਵੱਧ ਇਹੀ ਬੇਨਤੀ ਆ ਕਿ ਇੱਧਰ ਅ, ਪ- ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇੱਧਰ ਗਸ਼ਤ ਵਧਾਈ ਜਾਵੇ ਤਾਂ ਜੋ ਅ, ਕਿਸੇ ਵੀ ਗਰੀਬ ਦਾ ਨੁਕਸਾਨ ਨਾ ਹੋਵੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹ ਹੈ ਜੀ, ਦੇਖੋ ਇਹ ਡਬਲ ਸ਼ਟਰ ਆ, ਡਬਲ ਸ਼ਟਰ ਤੇ ਕਿੰਨੀ ਮਿਹਨਤ ਆ, ਅੰਦਰੋਂ ਨਕਦੀ ਵੀ ਚੁੱਕ ਲਗਾਏ ਆ। ਦੂਜੀ ਉਸ ਦੁਕਾਨ ਦਾ ਗੱਲਾ ਹੀ ਚੁੱਕ ਕੇ ਲੈ ਗਏ ਆ। ਤੀਜੀ ਦੁਕਾਨ ਦੇ ਤਾਲੇ ਤੋੜ ਗਏ, ਉੱਥੋਂ ਵੀ ਨਕਦੀ ਚੁੱਕ ਕੇ ਲਗਾਏ ਆ।
ਕਿੰਨ ਕੁੱਲ ਕਿੰਨੀ ਕੁ?
ਬਾਕੀ ਸਾਰਾ ਸਮਾਨ ਅੰਦਰ ਆ।
ਵੀਹ ਹਜ਼ਾਰ ਰੁਪਈਆ ਪਲੱਸ ਆ ਬਾਈ ਤਿੰਨੇ ਦੁਕਾਨਾਂ ਦਾ ਜੀ।